ਸਤਿ ਸ਼੍ਰੀ ਅਕਾਲ ਜੀ ਸਭ ਤੋਂ ਪਹਿਲਾਂ ਸਾਰਿਆਂ ਨੂੰ, ਕਿਉਂਕਿ ਸ਼ਹੀਦੀ ਦਿਹਾੜੇ ਚੱਲ ਰਹੇ ਨੇ। ਅੱਜ ਤੁਹਾਡੀ ਇੱਕ ਉਸ ਇਨਸਾਨ ਦੇ ਨਾਲ ਗੱਲ ਕਰਵਾਉਣੀ ਆ ਜਿਹੜਾ ਕਿ ਸਬਜ਼ੀ ਵੇਚਣ ਦੇ ਨਾਲ ਨਾਲ ਗੁਰਬਾਣੀ ਦੇ ਨਾਲ ਵੀ ਲੋਕਾਂ ਨੂੰ ਜੋੜ ਰਿਹਾ ਹੈ। ਆਪਣੀ ਰੇਹੜੀ ਦੇ ਉੱਪਰ ਸਾਹਿਬਜ਼ਾਦਿਆਂ ਦੇ ਸ਼ਹੀਦੀ ਦਿਹਾੜੇ ਦੇ ਨਾਲ ਸੰਬੰਧਿਤ ਸ਼ਬਦ ਚਲਾ ਕੇ ਲੋਕਾਂ ਦੇ ਪ੍ਰਤੀ, ਜੋ ਸਾਹਿਬਜ਼ਾਦੇ ਦੇ ਪ੍ਰਤੀ ਆਪਣੀ ਸ਼ਰਧਾ ਪ੍ਰਗਟ ਕਰ ਰਿਹਾ। ਸਭ ਤੋਂ ਪਹਿਲਾਂ ਵੀ ਸਤਿ ਸ਼੍ਰੀ ਅਕਾਲ ਜੀ ਤੁਹਾਨੂੰ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਹਾਂਜੀ ਵੀਰ ਜੀ, ਤੁਸੀਂ ਸਬਜ਼ੀ ਵੇਚਣ ਦੇ ਨਾਲ ਨਾਲ, ਆਮ ਲੋਕ ਜਿਹੜੇ ਦੇਖਦੇ ਆ ਵੀ ਸਬਜ਼ੀ ਵੇਚਦੇ ਆ, ਉੱਚੀ ਉੱਚੀ ਆਵਾਜ਼ ਦੇ ਵਿੱਚ ਹੋਕਾ ਦਿੰਦੇ ਨੇ, ਤੁਸੀਂ ਇਹ ਜਿਹੜਾ ਗੁਰੂ ਸਾਹਿਬਾਨਾਂ ਦੇ ਸ਼ਬਦ ਲਾ ਕੇ ਸਬਜ਼ੀ ਵੇਚ ਰਹੇ ਹੋ, ਇਹਦਾ ਕੀ ਪ੍ਰੋਸੀਜਰ ਹੈ?
ਅਸੀਂ ਜੀ, ਸਾਡੇ ਸ਼ਹੀਦੀ ਸਿੰਘਾਂ ਦੇ ਦਿਨ ਚੱਲਦੇ ਨੇ ਸਾਹਿਬਜ਼ਾਦਿਆਂ ਦੇ। ਅਸੀਂ ਐਂ ਕਹਿਣੇ ਆਂਗੇ, ਬਾਬਾ ਜੀ ਕਹਿੰਦੇ ਦੀਵਾਨ ਲਾਓ ਤੁਸੀਂ, ਹੋਕਾ ਬੰਦ ਕਰੋ।
ਠੀਕ ਹੈ।
ਸਾਨੂੰ ਆਨੰਦ ਆਉਂਦਾ ਦੀਵਾਨ ਸੁਣ ਕੇ।
ਠੀਕ ਹੈ।
ਵੀ ਅਸੀਂ ਦੀਵਾਨਾਂ ਨੂੰ ਚਾਹੁੰਦੇ ਆ, ਗੁਰਬਾਣੀ ਨੂੰ ਬਹੁਤ ਚਾਹੁੰਦੇ ਨੇ ਜੀ।
ਠੀਕ ਹੈ।
ਗੁਰਬਾਣੀ ਨੂੰ ਚਾਹੁਣ ਕਰਕੇ ਅਸੀਂ ਦੀਵਾਨ ਲਾਉਂਦੇ ਲੰਘ ਜਾਂਦੇ ਹਾਂ ਜੀ, ਆਪੇ ਗਾਹਕ ਮੂਹਰੇ ਆ ਜਾਂਦਾ ਜੀ। ਉਹ ਪ੍ਰਮਾਤਮਾ ਨੇ ਭੇਜਣਾ ਜੀ ਗਾਹਕ ਤਾਂ।
ਜਿਵੇਂ ਹੁਣ ਐਂ ਆ ਵੀ ਤੁਸੀਂ ਪਹਿਲਾਂ ਹੋਕਾ ਦਿੰਦੇ ਸੀ ਸਬਜ਼ੀ ਵੇਚਣ ਦਾ।
ਹਾਂਜੀ।
ਵੀ ਇਹਦੇ ਨਾਲ ਤੁਹਾਡਾ ਲੋਕਾਂ ਨੂੰ ਪਤਾ ਲੱਗ ਜਾਂਦਾ ਵੀ ਫਲਾਣਾ ਸਬਜ਼ੀ ਵੇਚਣ
ਪਤਾ ਲੱਗਦਾ ਜੀ ਵੀ ਖਾਲਸਾ ਹੀ ਆਉਂਦਾ, ਉਹਦੀ ਦੀਵਾਨ ਚੱਲਦੇ ਨੇ ਜੀ।
ਅੱਛਾ।
ਗੁਰਬਾਣੀ ਨਾਲ ਉਹ ਜੁੜਿਆ ਹੋਇਆ ਵੱਧ ਜੀ।
ਅੱਛਾ, ਗੁਰਬਾਣੀ।
ਬਾਣੀ ਤੇ ਬਾਣੇ ਨਾਲ ਜੁੜਿਆ ਹੋਇਆ ਖਾਲਸਾ ਜੀ, ਉਹੀ ਆ ਗਏ ਭਾਈ ਸਬਜ਼ੀ ਲੈ ਲਓ।
ਅੱਛਾ, ਬਾਣੀ ਸੁਣ ਕੇ ਜਿਹੜੀ ਇਹ ਤੁਹਾਡੀ ਆਵਾਜ਼ ਆ, ਇਹ ਸੁਣ ਕੇ ਬੁੜੀਆਂ ਆਪਣੇ ਆਪ ਬਾਹਰ ਆ ਜਾਂਦੀਆਂ?
ਹਾਂਜੀ, ਆਪਦੇ ਆਪ ਹੀ ਆਉਂਦੇ ਨੇ ਜੀ ਬਾਹਰ।
ਠੀਕ ਹੈ ਜੀ। ਤੁਸੀਂ ਇਹ ਕਿੰਨਾ ਚਿਰ ਚਲਾਵੋਗੇ ਸ਼ਬਦ ਵਗੈਰਾ?
ਇਹ ਸ਼ਹੀਦੀ ਸਿੰਘਾਂ ਦੇ ਦਿਨ ਚੱਲਦੇ ਨੇ ਜੀ।
ਅੱਛਾ।
ਅਸੀਂ ਜਦੋਂ ਤੋਂ ਫਤਿਹਗੜ੍ਹ ਚੱਲੂਗਾ, ਓਨਾ ਚਿਰ ਇਹ ਚਲਾਵਾਂਗੇ।
ਅੱਛਾ, ਜਿੰਨਾ ਚਿਰ ਸ਼ਹੀਦੀ ਦਿਹਾੜੇ ਚੱਲਣਗੇ?
ਹਾਂ ਜੀ, ਸ਼ਹੀਦੀ ਦਿਹਾੜੇ ਚੱਲਣਗੇ ਜੀ।
ਓਨਾ ਚਿਰ ਇਹ ਮੰਨ ਤੁਸੀਂ ਹੋਕਾ ਨਹੀਂ ਦਿੰਦੇ?
ਹਾਂ ਜੀ।
ਠੀਕ ਹੈ।
18 ਮਾਘ ਤੱਕ ਜੀ।
ਠੀਕ ਹੈ।
ਚੱਲੂਗਾ ਜੀ।
ਠੀਕ ਹੈ।
ਹੋਕਾ ਨਹੀਂ ਦੇਣਾ ਜੀ, ਹੋਕਾ ਸਾਡਾ ਬੰਦ ਆ ਜੀ।
ਤੁਸੀਂ ਸ਼ਹੀਦੀ ਦਿਹਾੜੇ ਤੇ ਵੀ ਪਹੁੰਚੋਗੇ ਉੱਥੇ?
ਪਹੁੰਚਾਂਗੇ ਜੀ, ਜ਼ਰੂਰ ਪਹੁੰਚਾਂਗੇ ਜੀ।
ਚਲੋ ਚਲੋ, ਗੱਲ ਕਰਨ ਲਈ ਧੰਨਵਾਦ ਤੁਹਾਡਾ।
ਧੰਨਵਾਦ ਜੀ।